ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਸਰੋਤਿਆਂ ਤੋਂ, ਭੈਣ ਭਰਾਵਾਂ ਤੋਂ ਮਾਫੀ ਚਾਹੁੰਦਾ, ਦਿਲੋਂ ਦਿਲੋਂ ਮਾਫ ਕਰਨਾ, ਦਿਲੋਂ ਮਾਫੀ ਚਾਹੁੰਦਾ ਜੀ। ਅਤੇ ਉਸ ਤੋਂ ਬਾਅਦ ਮਾਫੀ ਇਸ ਕਰਕੇ ਕਹਿੰਦਾ ਵੀ ਕੋਈ ਪੋਸਟ ਮੈਂ ਕੁਛ ਦਿਨਾਂ ਤੋਂ ਪਾ ਨਹੀਂ ਸਕਿਆ। ਮੈਂ ਬਾਹਰ, ਐਕਚੁਅਲੀ ਮੈਂ ਬਾਹਰ ਗਿਆ ਸੀਗਾ ਟੂਰ ਐਂਡ ਮਾਰਕੀਟਿੰਗ ਦੇ ਵਿੱਚ, ਜਿਸ ਕਰਕੇ ਮੇਰੇ ਤੋਂ ਕੋਈ ਕੁਛ ਦਿਨ ਪਹਿਲਾਂ ਤੋਂ ਪੋਸਟ ਪਾ ਨਹੀਂ ਹੋਈ। ਅਤੇ ਆਪ ਆਪਣਾ ਲੋਹੜੀ ਵਾਲੇ ਦਿਨ ਵੀ ਮੈਂ ਬਾਹਰ ਸੀਗਾ। ਅਤੇ ਮੈਂ ਸਾਰਿਆਂ ਨੂੰ ਦਿਲੋਂ ਕਹਿੰਦਾ, ਇਸ ਕਰਕੇ ਮੈਂ ਪੋਸਟ ਅੱਜ ਪਾਈ ਆ। ਸਾਰਿਆਂ ਨੂੰ ਦਿਲੋਂ ਕਹਿੰਦਾ ਮੈਂ, ਮੇਰੇ ਭੈਣ ਭਰਾਵਾਂ ਨੂੰ ਵੀ ਹੈਪੀ ਲੋਹੜੀ ਦੀਆਂ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਲੱਖ ਲੱਖ ਤੁਹਾਨੂੰ ਮੁਬਾਰਕਾਂ ਮੇਰੇ ਵੱਲੋਂ। ਮੇਰੇ ਭਰਾ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲੂਟ ਹੈ ਜੀ।